ਹੈਲੋ, ਹਾਂਜੀ, ਸਤਿ ਸ੍ਰੀ ਅਕਾਲ। ਅਜ ਮੈਂ ਇੱਥੇ ਓਟਾਵਾ ਆਇਆ ਤੇ ਹੁਣ ਅਸੀਂ ਪਾਰਲੀਮੈਂਟ ਹਿੱਲ ਵੱਲ ਜਾ ਰਹੇ ਹਾਂ। ਤੇ ਹੁਣ ਤੁਸੀਂ ਦੇਖੋ, ਰਸਤੇ 'ਚ ਬੜੀਆਂ ਰੌਣਕਾਂ ਲੱਗੀਆਂ ਤੇ ਤੁਸੀਂ ਦੇਖੋ, ਆਹ ਲੋਕ ਲਾਈਨਾਂ 'ਚ ਲੱਗੇ ਆ ਤੇ ਆਪੋ ਆਪਣਾ ਚੋਇਸ ਦਾ ਜਿਹੜਾ ਖਾਣਾ ਵਾ, ਉਹ ਖਾ ਰਹੇ ਨੇ। ਤੇ ਅੱਜ ਹੁਣ ਫੇਰ ਮੇਰੇ ਨਾਲ ਜੂਨੀਅਰ ਸਾਹਿਬ ਮੇਰੇ ਨਾਲ ਨੇ ਤੇ ਜੀ ਉਹ ਮੈਨੂੰ ਇੱਥੇ ਲੈ ਕੇ ਆਏ ਨੇ। ਤੇ ਇੱਥੇ ਮਿਊਜ਼ਿਕ ਵਗੈਰਾ ਚੱਲ ਰਹੇ ਆ ਤੇ ਅਸੀਂ ਆਪ ਤਿਆਰੀ ਕਰ ਰਹੇ ਆ ਬਾਰਬੀਕਿਊ ਕਰਨ ਦੀ। ਤੇ
Just like Brian Wilson did. With a M, just like Brian Wilson did. Oh. If you wanna find me, I'll be out in the sandbox, just wondering where the hell all the love is gone. Playing my guitar and building castles in the sun. No, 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 no.
ਆਹ ਤੁਸੀਂ ਦੇਖ ਰਹੇ ਹੋ ਇੱਥੋਂ ਦੀਆਂ ਰੌਣਕਾਂ, ਕਿਤੇ ਮਿਊਜ਼ਿਕ ਚੱਲ ਰਿਹਾ, ਕਿਤੇ ਖਾਣ ਪਾਣ ਦੀ ਲੋਕ ਖਾ ਰਹੇ ਨੇ, ਕੁਝ ਇੰਜੋਏ ਕਰ ਰਹੇ ਨੇ। ਅੱਜ ਦੇਖੋ, ਉੱਪਰ ਬੱਦਲ ਵੀ ਕਿੰਨੇ ਸ਼ਾਨਦਾਰ ਲੱਗ ਰਹੇ ਆ, ਇੱਦਾਂ ਲੱਗਦਾ ਜਿੱਦਾਂ ਸਨੋ ਪਈ ਹੁੰਦੀ ਆ। ਆਹ ਦੇਖਿਓ ਇੱਧਰ, ਆਹ ਵਿੱਚੋਂ ਦੀ ਦੇਖਿਓ, ਆਹ ਦੇਖੋ ਨਾ ਕਿੰਨੇ ਸ਼ਾਨਦਾਰ।
ਅਸੀਂ ਹੁਣ ਆ ਗਏ ਆਂ ਪਾਰਲੀਮੈਂਟ ਹਿੱਲ ਦੇ ਲਾਗੇ ਤੇ ਆਹ ਹੁਣ ਤੁਸੀਂ ਬਿਲਡਿੰਗਾਂ ਦੇਖ ਸਕਦੇ ਹੋ, ਕਿੰਨੀਆਂ ਸੋਹਣੀਆਂ, ਕਿੰਨੀਆਂ ਕਿੰਨੀਆਂ ਪੁਰਾਣੀਆਂ। ਮੇਰੇ ਖਿਆਲ 100 ਕੁ ਸਾਲ ਪੁਰਾਣੀ ਹੋਏਗੀ ਮੇਰੇ ਖਿਆਲ ਨਾਲ, ਹੈ ਨਾ?
ਬਲਕਿ ਜ਼ਿਆਦਾ ਪੁਰਾਣੀ ਹੋਏਗੀ।
ਅੱਛਾ। ਸਾਈਕਲਾਂ ਤੇ ਹੂਟੇ ਲੈ ਰਹੇ ਆ। ਆਹ ਦਰਖਤ ਵੀ ਕਾਫੀ ਗ੍ਰੀਨਰੀ ਦਰਖਤਾਂ ਦੀ। ਆਹ ਹੁਣ ਤੁਸੀਂ ਬਿਲਡਿੰਗ ਦੇਖ ਰਹੇ ਹੋ ਤੇ ਮੈਂ ਵੀ ਅੱਜ ਪਹਿਲੇ ਦਿਨ ਹੀ ਬਿਲਡਿੰਗ ਦੇਖੀ ਆ। ਉੱਦਾਂ ਤੇ ਟੀਵੀ ਵਗੈਰਾ ਤੇ ਦੇਖੀ ਦੇ ਸੀ, ਲੇਕਿਨ ਵਿਜ਼ੀਬਲ ਅੱਜ ਹੀ ਆਇਆ।
ਇਹ ਸਾਰੀ ਬ੍ਰਿਕਸ ਲਗਾ ਕੇ ਸਹੀ ਬਣਾਈ ਹੈ ਜੀ।
ਹਾਂਜੀ, ਹਾਂਜੀ। ਇੱਧਰ ਮੇਰਾ ਥੋੜ੍ਹਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਲੱਗਦਾ। ਇੱਥੇ ਥੋੜ੍ਹਾ ਬਹੁਤਾ ਕੰਸਟਰਕਸ਼ਨ ਦਾ ਕੰਮ ਚੱਲਦਾ ਹੀ ਰਹਿੰਦਾ।
ਚਲੋ ਹੁਣ ਅੰਦਰ ਵੜਦੇ ਆਂ, ਅੰਦਰ ਜਾ ਕੇ ਦੇਖਦੇ ਆਂ ਕਿ ਅੰਦਰੋਂ ਕਿਸ ਤਰ੍ਹਾਂ ਦਾ ਲੱਗਦਾ। ਇਹ ਹੁਣ ਤੁਸੀਂ ਦੂਸਰੀ ਬਿਲਡਿੰਗ ਦੇਖ ਸਕਦੇ ਹੋ। ਕਾਫੀ ਰੌਣਕਾਂ, ਕਾਫੀ ਲੋਕ ਆਏ ਨੇ।
ਇੱਥੇ ਬਹੁਤ ਲੋਕ ਹੁੰਦੇ।
ਹਾਂ ਜੀ। ਆਹ ਤੁਸੀਂ ਇੱਥੇ ਆਲੇ ਦੁਆਲੇ ਅਰਾਊਂਡ ਏਰੀਆ ਦੇਖ ਸਕਦੇ ਹੋ।
ਕੰਸਟਰਕਸ਼ਨ ਚੱਲ ਰਹੀ ਹੈ ਇੱਥੇ।
ਹਾਂਜੀ, ਹਾਂਜੀ, ਹਾਂਜੀ।
ਬੰਦ ਕੀਤਾ ਹੈ।
ਆਹ ਦੇਖੋ, ਚਾਰ ਦੀਵਾਰੀ ਕੀਤੀ ਆ ਤੇ ਐਂਟਰੈਂਸ ਉੱਧਰ ਮੇਰਾ ਮਨ੍ਹਾ ਵਾ, ਕਿਉਂਕਿ ਕੰਸਟਰਕਸ਼ਨ ਚੱਲ ਰਹੀ ਉੱਧਰ।
ਜੀ।
ਆਹ ਮੋਟਰਸਾਈਕਲ ਵਾਲੇ ਦੇਖੋ ਕਿੰਨੇ ਜਾ ਰਹੇ ਆ ਤੇ ਰੌਣਕਾਂ ਕਾਫੀ ਆ। ਤੇ ਇੱਧਰ ਆਹ ਪੁਲਿਸ ਵਾਲੇ, ਸਿਕਿਉਰਿਟੀ ਵਾਲੇ ਖੜ੍ਹੇ ਆ ਸਾਡੀ ਸੇਫਟੀ ਵਾਸਤੇ।
Salut, merci de nous demander de filmer.
ਆਹ ਦੇਖੋ ਕਿੰਨੀ ਪੁਰਾਣੀ ਬਿਲਡਿੰਗ ਆ। ਇਹ ਬਾਹਰੋਂ ਹੀ ਪਤਾ ਲੱਗ ਜਾਂਦਾ, ਬਹੁਤ ਪੁਰਾਣੀ, 100-125 ਸਾਲ ਪੁਰਾਣੀ ਲੱਗਦੀ ਹੈ। ਇੱਥੇ ਆ ਜੋਤ ਜਲਣ ਡਈ ਆ, ਉਹ ਦੇਖ ਕੇ ਆਉਂਦੇ ਆਂ। ਲੋਕੀ ਬਹਿ ਕੇ ਰਿਲੈਕਸ ਕਰ ਰਹੇ ਆ। ਆਹ ਨਾਲ ਪਾਣੀ ਆ। ਆਹ ਲੋਕਾਂ ਨੇ ਪੈਸੇ ਵੀ ਸੁੱਟੇ ਵਿੱਚ ਨਾ। ਆਹ ਹੁਣ ਤੁਸੀਂ ਆਲੇ ਦੁਆਲੇ ਦੇਖ ਸਕਦੇ ਹੋ, ਆਹ ਕਿੰਨੀਆਂ ਸੋਹਣੀਆਂ ਬਿਲਡਿੰਗਾਂ ਲੱਗਣ ਡੀਆਂ।
ਆਹ ਤੁਸੀਂ ਦੇਖ ਰਹੇ ਹੋ, ਇਹ ਕੈਨੇਡਾ ਦੀ ਪਾਰਲੀਮੈਂਟ ਹੈਗੀ ਆ। ਇੱਥੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਜਾਂ ਹੋਰ ਵੀ MP ਜਿੰਨੇ ਹੈਗੇ ਆ, ਇੱਥੇ ਆਣ ਕੇ ਬੈਠਦੇ ਆ, ਆਪਣਾ ਡਿਸੀਜਨ ਦਿੰਦੇ ਆ, ਲੈਂਦੇ ਆ। ਆਹ ਤੁਸੀਂ ਹੁਣ ਦੇਖ ਰਹੇ ਹੋ ਮੈਨੂੰ, ਮੈਂ ਖੜ੍ਹਾ ਵਾਂ ਇੱਥੇ। ਤੇ ਵੈਸੇ ਤਾਂ ਮੈਂ ਇੱਥੇ ਆਟਵਾ 'ਚ ਕੰਮ ਹੀ ਆਇਆ ਸੀ ਕੋਈ ਫਿਕਸ ਕਰਨ ਵਾਸਤੇ, ਤੇ ਨਾਲ ਹੀ ਮੈਂ ਫਿਰ ਫਾਇਦਾ ਉਠਾ ਲਿਆ, ਵੀਡੀਓ ਬਣਾ ਲਈ ਤੇ ਤੁਹਾਨੂੰ ਵੀ ਹੁਣ ਮੈਂ ਦਿਖਾ ਰਿਹਾ ਇਹ। ਤੇ ਬੜੀਆਂ ਰੌਣਕਾਂ ਇੱਥੇ, ਤੇ ਮੈਂ ਵੀ ਪਹਿਲੀ ਵਾਰੀ ਆਇਆ ਤੇ ਪਹਿਲੀ ਵਾਰੀ ਦੇਖ ਰਿਹਾ ਵਾਂ। ਬਹੁਤ ਸੋਹਣਾ ਲੱਗ ਰਿਹਾ, ਬੜੀਆਂ ਪੁਰਾਣੀਆਂ ਬਿਲਡਿੰਗਾਂ ਇੱਥੇ। ਹੁਣ ਮੈਨੂੰ ਇਹ ਨਹੀਂ ਐਗਜ਼ੈਕਟਲੀ ਪਤਾ ਇਹ ਕਿੰਨੇ ਸਾਲ ਪੁਰਾਣੀਆਂ, ਲੇਕਿਨ ਫਿਰ ਵੀ ਤੇ ਤੁਸੀਂ ਦੇਖ ਸਕਦੇ ਹੋ। ਹੁਣ ਤੁਹਾਨੂੰ ਅੱਗੇ ਮੈਂ ਹੋਰ ਦਿਖਾਨਾ। ਤੇ ਚਲੀਏ ਜੀ?
ਚਲੋ ਜੀ।
ਅੱਛਾ, ਤੇ ਹੋਰ ਇਹ ਦਿਖਾ ਕੇ ਫਿਰ ਮੈਂ ਇਹਨੂੰ ਵੀਡੀਓ ਨੂੰ ਇੱਥੇ ਕੰਪਲੀਟ ਕਰਨਾ। ਤੇ ਇਹ ਤੁਸੀਂ ਦੇਖ ਰਹੇ ਪਾਰਲੀਮੈਂਟ ਹਿੱਲ। ਤੇ ਇਹ ਜਿਹੜੀ ਆ ਜੋਤ ਜਗ ਰਹੀ ਆ ਪਾਣੀ ਦੇ ਵਿੱਚ। ਚਲੋ ਠੀਕ ਹੈ, ਇਹ ਵੀਡੀਓ ਹੁਣ ਮੈਂ ਇੱਥੇ ਹੀ ਬੰਦ ਕਰਦਾ। Thank you very much for watching.